ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰਿਓ, ਅੱਜ ਅਸੀਂ Baba MahaHarnam Singh Ji, ਡੇਰਾ ਰੂਮੀ, Bhucho Kalan, Bathinda ਵਾਲਿਆਂ ਦੇ ਜੀਵਨ ਕੌਤਕ ਭਾਗ ਪਹਿਲੇ ਤੋਂ ਪੜ੍ਹਨ ਜਾ ਰਹੇ ਹਾਂ। ਪਹਿਲਾਂ ਅਸੀਂ ਚਾਰ ਪ੍ਰਸੰਗ ਪੜ੍ਹ ਚੁੱਕੇ ਹਾਂ, ਅੱਜ ਅਸੀਂ ਪੰਜਵਾਂ ਪ੍ਰਸੰਗ ਪੜ੍ਹਨ ਜਾ ਰਹੇ ਹਾਂ। ਸੋ ਆਓ ਪਿਆਰ ਨਾਲ ਸਰਵਨ ਕਰਨਾ ਜੀ। ਅੱਜ ਦਾ ਪ੍ਰਸੰਗ ਹੈ ਦਰਿਆ ਦੇ ਕਿਨਾਰੇ ਬੈਠ ਬੰਦਗੀ ਕਰਨੀ। ਏਕ ਟੇਕ ਗੋਬਿੰਦ ਕੀ ਤਿਆਗੀ ਅਨਿਆਸ। ਇੱਕ ਦਿਨ ਸਵੇਰੇ ਹੀ ਜਦੋਂ ਮਾਤਾ ਜੀ ਘਰ ਦਾ ਕੰਮ ਕਰਨ ਲਈ ਉੱਠੇ, ਵੱਡਾ ਭਰਾ ਅਤੇ ਪਿਤਾ ਖੇਤ ਵੱਲ ਨੂੰ ਚਲੇ ਗਏ। ਮਾਤਾ ਜੀ ਘਰ ਦੇ ਕੰਮ ਵਿੱਚ ਲੱਗ ਪਏ। ਆਪ ਘਰੋਂ ਚੱਲ ਕੇ ਦਰਿਆ ਬਿਆਸ, ਜੋ ਆਪ ਦੇ ਘਰ ਤੋਂ ਕੁਝ ਫਰਕ ਤੇ ਵਗਦਾ ਸੀ, ਉਸ ਦੇ ਕਿਨਾਰੇ ਜਾ ਕੇ ਬੈਠ ਗਏ। ਜਦੋਂ ਕੁਝ ਦਿਨ ਚੜ੍ਹ ਆਇਆ, ਆਪ ਘਰ ਨਾ ਦਿਸੇ ਤਾਂ ਮਾਤਾ ਨੇ ਇੱਧਰ ਉੱਧਰ ਵੇਖਿਆ, ਪਰ ਕੋਈ ਪਤਾ ਨਾ ਲੱਗਿਆ। ਇਸ ਤਰ੍ਹਾਂ ਕਰਦਿਆਂ ਦਿਨ ਵੱਡਾ ਹੋ ਗਿਆ ਅਤੇ ਨਗਰ ਦੇ ਲੋਕ ਆਪੋ ਆਪਣੇ ਪਸ਼ੂ ਲੈ ਕੇ ਚਾਰਨ ਆ ਗਏ। ਕੁਝ ਬੰਦੇ ਦਰਿਆ ਵਾਲੇ ਪਾਸੇ ਪਸ਼ੂ ਚਾਰਦੇ ਚਾਰਦੇ ਆ ਨਿਕਲੇ। ਉਹਨਾਂ ਨੇ ਵੇਖ ਕੇ ਸਿਆਣ ਲਿਆ ਅਤੇ ਆਵਾਜ਼ਾਂ ਵੀ ਮਾਰੀਆਂ, ਪਰ ਆਪ ਨੇ ਕੋਈ ਉੱਤਰ ਨਹੀਂ ਦਿੱਤਾ। ਜਦੋਂ ਖੇਤੋਂ ਕੰਮ ਕਰਕੇ ਪਿਤਾ ਜੀ ਅਤੇ ਵੱਡੇ ਭਰਾ ਘਰ ਆਏ ਤਾਂ ਪਤਾ ਲੱਗਿਆ ਕਿ ਮਸਤਾਨਾ ਘਰ ਨਹੀਂ ਹੈ। ਫਿਰ ਸੋਚਣ ਲੱਗੇ, ਹੁਣ ਕਿੱਥੇ ਭਾਲੀਏ। ਘਰੋਂ ਬਾਹਰ ਆ ਕੇ ਆਂਢ ਗੁਆਂਢ ਕਈਆਂ ਤੋਂ ਪਤਾ ਕੀਤਾ, ਪਰ ਸਭ ਬੜੇ ਫਿਕਰਮੰਦ ਹੋਏ ਕਿ ਕਿੱਧਰ ਚਲਾ ਗਿਆ। ਹੌਲੀ ਹੌਲੀ ਦੁਪਹਿਰ ਢਲਣ ਦੇ ਨੇੜੇ ਹੋ ਗਿਆ। ਮਾਤਾ ਫਿਕਰ ਕਰਨ ਲੱਗੀ, ਕਿੱਧਰ ਚਲਾ ਗਿਆ, ਅੱਜ ਰੋਟੀ ਨਹੀਂ ਖਾਧੀ। ਖੈਰ, ਹੁਣ ਪਿਤਾ ਜੀ ਭਾਲਣ ਲਈ ਉੱਠ ਤੁਰੇ। ਵੱਡੇ ਭਰਾ ਵੀ ਨਾਲ ਹੋ ਤੁਰੇ। ਅੱਗੇ ਮਾਲ ਚਾਰਨ ਵਾਲਾ ਮਿਲ ਗਿਆ। ਉਸ ਨੂੰ ਪੁੱਛਣ ਤੇ ਦੱਸਿਆ ਕਿ ਮੈਂ ਦਰਿਆ ਦੇ ਕਿਨਾਰੇ ਬੈਠੇ ਨੂੰ ਦੇਖਿਆ ਹੈ। ਅਸੀਂ ਆਵਾਜ਼ਾਂ ਬਹੁਤ ਦਿੱਤੀਆਂ, ਪਰ ਉਹ ਬੋਲਿਆ ਨਹੀਂ। ਪਿਤਾ ਜੀ ਅਤੇ ਭਰਾ ਦਰਿਆ ਵੱਲ ਹੋ ਤੁਰੇ। ਪਿਤਾ ਜੀ ਨੇ ਆਖਿਆ ਕਿ ਤੂੰ ਛੇਤੀ ਛੇਤੀ ਤੁਰ ਕੇ ਜਾ ਕੇ ਉਸ ਨੂੰ ਉਠਾ ਕੇ ਲੈ ਆ, ਮੈਂ ਵੀ ਚੱਲ ਕੇ ਤੇਰੇ ਮਗਰ ਆ ਰਿਹਾ ਹਾਂ। ਉਸ ਨੂੰ ਕੁਝ ਆਖਣਾ ਨਹੀਂ। ਉਸ ਪਤਾ ਦੱਸਣ ਵਾਲੇ ਮੁੰਡੇ ਨੂੰ ਵੀ ਨਾਲ ਲੈ ਲਿਆ। ਇੱਕ ਭਰਾ ਉਸਦੇ ਪਸ਼ੂਆਂ ਕੋਲ ਖਲੋ ਗਿਆ। ਸੋ ਇਉਂ ਗੱਲਾਂ ਕਰਦੇ ਕਰਦੇ ਉੱਥੇ ਕੋਈ ਅੱਗੇ ਕੋਈ ਪਿੱਛੇ ਸਾਰੇ ਹੀ ਪਹੁੰਚ ਗਏ।
ਵੱਡੇ ਭਰਾ ਨੇ ਅਤੇ ਉਸ ਮੁੰਡੇ ਨੇ ਪਹਿਲੋਂ ਤਾਂ ਆਵਾਜ਼ਾਂ ਦਿੱਤੀਆਂ, ਪਰ ਆਪ ਨਹੀਂ ਬੋਲੇ। ਫਿਰ ਕੋਲ ਜਾ ਕੇ ਬਾਹੋਂ ਫੜ ਕੇ ਉਠਾ ਲਿਆ ਤੇ ਕਿਹਾ, ਐਡੀ ਦੂਰ ਕੀ ਲੈਣ ਆਇਆ ਹੈ, ਚੱਲ ਘਰ ਚੱਲੀਏ। ਆਪ ਚੁੱਪਚਾਪ ਉਹਨਾਂ ਦੇ ਨਾਲ ਹੋ ਤੁਰੇ ਅਤੇ ਰਸਤੇ ਵਿੱਚ ਪਿਤਾ ਜੀ ਵੀ ਤੁਰੇ ਆਉਂਦੇ ਮਿਲ ਪਏ। ਘਰ ਵਾਪਸ ਮੁੜ ਆਏ। ਮਾਤਾ ਜੀ ਨੇ ਪੁੱਛਿਆ, ਕਿੱਥੋਂ ਮਿਲਿਆ? ਪਿਤਾ ਤੇ ਭਰਾ ਕਹਿਣ ਲੱਗੇ, ਦਰਿਆ ਦੇ ਕਿਨਾਰੇ ਜਾ ਬੈਠਾ ਸੀ। ਮਾਤਾ ਨੇ ਹੈਰਾਨ ਹੋ ਕੇ ਕਿਹਾ, ਉੱਥੇ ਕਿਵੇਂ ਜਾ ਵੜਿਆ? ਫਿਰ ਮਾਤਾ ਜੀ ਨੇ ਕੋਲ ਬਿਠਾ ਕੇ ਰੋਟੀ ਖੁਆਈ, ਪਰ ਭਰਾਵਾਂ ਨੇ ਕਿਹਾ, ਬਾਪੂ, ਇਸ ਨੂੰ ਐਡੀ ਦੂਰ ਜਾਣ ਤੋਂ ਕਿਵੇਂ ਰੋਕੀਏ? ਤਾਂ ਪਿਤਾ ਨੇ ਕਿਹਾ, ਮੈਂ ਕੀ ਦੱਸਾਂ, ਇਸ ਨੂੰ ਕੋਈ ਗੱਲ ਕਹੀਏ ਤਾਂ ਕੋਈ ਜਵਾਬ ਨਹੀਂ ਦਿੰਦਾ। ਮੈਂ ਜਾਂ ਤੁਸੀਂ ਕੀ ਕਰ ਸਕਦੇ ਹਾਂ? ਐਨੀ ਗੱਲ ਕਹਿਣ ਤੋਂ ਬਾਅਦ ਪਿਤਾ ਜੀ ਤਾਂ ਚੁੱਪ ਕਰ ਗਏ, ਪਰ ਭਰਾ ਨਾਰਾਜ਼ ਸਨ, ਬੋਲੇ ਕੁਝ ਨਹੀਂ। ਇਸ ਤੋਂ ਬਾਅਦ ਸਾਰੇ ਘਰ ਦੇ ਨਿਗਾਹ ਰੱਖਦੇ ਸਨ ਕਿ ਅੱਗੇ ਵਾਂਗ ਕਿਤੇ ਫਿਰ ਨਾ ਚਲਾ ਜਾਏ। ਇਹਨਾਂ ਦਿਨਾਂ ਵਿੱਚ ਹੀ ਇੱਕ ਸਮੇਂ ਘਰ ਬੈਠਿਆਂ ਤੋਂ ਬਾਬਾ ਜੀ ਦੀ ਬਾਬਤ ਜ਼ਿਕਰ ਚੱਲਿਆ ਕਿ ਹੋਰ ਤਾਂ ਸਾਰੇ ਆਪੋ ਆਪਣਾ ਕੰਮ ਕਰਦੇ ਹਨ, ਪਰ ਮਸਤਾਨੇ ਦਾ ਸਾਡੇ ਤੋਂ ਬਾਅਦ ਕੀ ਬਣੇਗਾ? ਪਿਤਾ ਜੀ ਨੇ ਕਿਹਾ, ਕੋਈ ਸਮਝ ਨਹੀਂ ਆਉਂਦੀ। ਉਹਨਾਂ ਮੰਡਲੀ ਵਾਲੇ ਸੰਤਾਂ ਨੇ ਤਾਂ ਕਿਹਾ ਸੀ ਕਿ ਇਸ ਦਾ ਕੋਈ ਫਿਕਰ ਹੀ ਨਾ ਕਰਨਾ, ਤੇ ਉਹਨਾਂ ਨੇ ਵਡਿਆਈ ਵੀ ਇਸ ਦੀ ਬੜੀ ਕੀਤੀ ਸੀ। ਮਾਤਾ ਨੇ ਕਿਹਾ, ਇਸ ਦੇ ਛੋਟੇ ਹੁੰਦੇ ਤੋਂ ਇੱਕ ਸੰਤ ਨੇ ਵੀ ਮੇਰੇ ਕੋਲ ਇਸ ਨੂੰ ਬਹੁਤ ਸਲਾਹਿਆ ਸੀ, ਕਿਹਾ ਸੀ ਮੌਕਾ ਆਉਣ ਤੇ ਪਤਾ ਲੱਗੇਗਾ, ਇਹ ਉੱਚ ਕੋਟੀ ਦੇ ਸੰਤ ਬਣਨਗੇ, ਪਰ ਹੁਣ ਤਾਂ ਆਪਣੇ ਆਪ ਦੀ ਵੀ ਸੁਰਤ ਨਹੀਂ। ਪਿਤਾ ਜੀ ਨੇ ਕਿਹਾ, ਵੇਖੋ ਕੀ ਬਣੇ। ਮਾਤਾ ਪਿਤਾ ਤਾਂ ਇਉਂ ਜ਼ਿਕਰ ਕਰਕੇ ਚੁੱਪ ਹੋ ਗਏ। ਬਾਬਾ ਜੀ ਆਪ ਇਹ ਵਚਨ ਕਰਕੇ ਹੱਸ ਕੇ ਕਿਹਾ ਕਰਦੇ ਸਨ। ਇਹ ਗੱਲ ਸੁਣ ਕੇ ਅਸੀਂ ਮਨ ਵਿੱਚ ਹੀ ਰੱਬ ਅੱਗੇ ਅਰਦਾਸ ਕੀਤੀ ਕਿ ਹੇ ਪਰਮੇਸ਼ਵਰ, ਅਜੇ ਸਾਨੂੰ ਇਵੇਂ ਹੀ ਰਹਿਣ ਦੇ, ਘਰਦਿਆਂ ਤੋਂ ਲੁਕੇ ਹੀ ਰਹੀਏ। ਇਸ ਤਰ੍ਹਾਂ ਕੁਝ ਸਮਾਂ ਹੋਰ ਲੰਘ ਗਿਆ। ਜੋ ਜੋ ਚਿਤਵੈ ਸਾਧ ਜਨ ਸੋ ਲੇਤਾ ਮਾਨ। ਸੋ ਬਾਬਾ ਜੀ ਦੀ ਅਰਦਾਸ ਤੇ ਪਰਿਵਾਰ ਤੇ ਪਰਦਾ ਬਣਿਆ ਰਿਹਾ। ਧੰਨ ਗੁਰੂ ਨਾਨਕ, ਧੰਨ ਬਾਬਾ ਜੀ। ਪਿਆਰਿਓ, ਇਹ ਪ੍ਰਸੰਗ ਇੱਥੇ ਸਮਾਪਤ ਹੁੰਦਾ ਹੈ। ਬਾਬਾ ਜੀ ਦੇ ਜੀਵਨ ਨਾਲ ਸੰਬੰਧਿਤ ਅੱਜ ਦਾ ਪ੍ਰਸੰਗ ਅਤੇ ਪਹਿਲਾਂ ਜਿੰਨੇ ਵੀ ਪ੍ਰਸੰਗ ਪੜ੍ਹੇ ਜਾ ਚੁੱਕੇ ਹਨ, ਉਹਨਾਂ ਨੂੰ ਪਲੇਲਿਸਟ ਵਿੱਚ ਪਾ ਦਿੱਤਾ ਗਿਆ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।